ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਇਹ ਮੇਰਾ ਦੂਸਰਾ ਸਤਸੰਗ ਆ। ਪਹਿਲਾ ਥੋੜੇ ਦਿਨ ਪਹਿਲਾਂ ਮੈਂ ਪਹਿਲਾ ਸਤਸੰਗ ਸ਼ੇਅਰ ਕੀਤਾ ਸੀ, ਇਹ ਮੇਰਾ ਦੂਸਰਾ ਸਤਸੰਗ। ਮੈਂ ਲੁਧਿਆਣੇ ਤੋਂ ਨੈਂਸੀ ਬੋਲਦੀ ਹਾਂ। ਥੋੜੇ ਦਿਨ ਪਹਿਲਾਂ, ਯਾਨੀ ਕਿ ਮਈ ਦੇ ਫਸਟ ਵੀਕ ਵਿੱਚ 4 ਜਾਂ 5 ਤਰੀਕ ਨੂੰ ਸੰਡੇ ਹੁੰਦਾ, ਦੁੱਗਰੀ ਗਏ ਅਸੀਂ। ਬੜੀ ਗਰਮੀ ਸੀ, ਸਵੇਰੇ ਸਵੇਰੇ ਚਲੇ ਗਏ। 8:30, 8:45 ਅਸੀਂ ਪਹੁੰਚੇ, ਲਾਈਨ 'ਚ ਲੱਗ ਗਏ। ਸਾਡੀ ਵਾਰੀ 10:45, 11 ਵਜੇ ਆਈ, ਮੱਥਾ ਟੇਕਿਆ, ਗੁਰੂ ਜੀ ਦਾ ਚਾਹ ਪ੍ਰਸ਼ਾਦ ਕੀਤਾ, ਲੰਗਰ ਪ੍ਰਸ਼ਾਦ ਹੋਇਆ। ਜਦੋਂ ਅਸੀਂ ਵਾਪਸ ਆਉਂਦੇ ਪਏ, ਉੱਥੇ ਅਨਾਉਂਸਮੈਂਟ ਹੋ ਰਹੀ ਸੀ, 26 ਮਈ ਨੂੰ ਮਹਾਸਮਾਧੀ ਆ, ਆਪਣੇ ਪਰਿਵਾਰ ਨਾਲ ਆਓ, ਗੁਰੂ ਜੀ ਦੀ ਬਲੈਸਿੰਗ ਲਓ। ਤਾਂ ਮੈਂ ਆਪਣੇ ਮਨ 'ਚ ਸੋਚਿਆ, ਗੁਰੂ ਜੀ, ਇੰਨੀ ਗਰਮੀ ਆ, ਮੇਰੀ ਤਾਂ ਤਬੀਅਤ ਖਰਾਬ ਹੋ ਜਾਂਦੀ ਆ, ਚਲੋ ਜੇ ਤੁਸੀਂ ਬੁਲਾਣਾ ਤਾਂ ਮੈਨੂੰ ਖੁੱਲੇ ਦਰਸ਼ਨ ਦਈਓ, ਮੈਂ ਇੰਨੀ ਗਰਮੀ 'ਚ ਨਹੀਂ ਆ ਸਕਦੀ, ਚਲੋ ਕੋਈ ਗੱਲ ਨਹੀਂ। ਮੈਂ ਆਪਣੇ ਮਨ ਨੂੰ ਸਮਝਾ ਲੂੰਗੀ, ਤੁਸੀਂ ਨਹੀਂ ਬੁਲਾਇਆ। ਚਲੋ ਜੀ, ਮੈਂ ਆਪਣੇ ਮਨ 'ਚ ਇੰਨੀ ਗੱਲ ਕੀਤੀ, ਅਸੀਂ ਵਾਪਸ ਘਰ ਆ ਗਏ, ਗੱਲ ਆਈ ਗਈ ਹੋ ਗਈ। ਤਾਂ ਫਿਰ ਮੈਨੂੰ ਮੈਸੇਜ ਫਲੈਸ਼ ਹੋਇਆ ਵੀ ਤੈਨੂੰ ਨਾ ਦੋ ਗੁੱਡ ਨਿਊਜ਼ ਮਿਲਣੀਆਂ, ਦੋ ਤੈਨੂੰ ਗੁੱਡ ਨਿਊਜ਼ ਮਿਲਣੀਆਂ। ਮੈਂ ਸੋਚਾਂ ਵੀ ਮੈਨੂੰ ਕਿਹੜੀਆਂ ਗੁੱਡ ਨਿਊਜ਼ ਮਿਲ ਸਕਦੀਆਂ। ਤੇ ਉਹ ਅਚਾਨਕ ਉੱਥੇ ਲੁਧਿਆਣੇ ਪੱਖੋਵਾਲ ਮੰਦਰ ਨਵਾਂ ਬਣਿਆ ਹੋਇਆ ਨਾ ਆਸ਼ਰਮ, ਤੇ ਉਹ ਮੇਰੀ ਦਰਾਣੀ ਕਹਿੰਦੀ, "ਦੀਦੀ, ਅੱਜ ਸੋਮਵਾਰ ਚੱਲਣਾ।" ਤੇ ਮੈਂ ਕਿਹਾ, "ਚੱਲਦੇ ਆਂ।" ਅਸੀਂ ਉੱਥੇ ਚਲੇ ਗਏ। ਪਹਿਲੀ ਗੁੱਡ ਨਿਊਜ਼ ਤਾਂ ਇਹ ਹੋ ਗਈ। ਜਾ ਕੇ ਅਸੀਂ ਉੱਥੇ ਗਏ, ਮੱਥਾ ਟੇਕਿਆ, ਚਾਹ ਪ੍ਰਸ਼ਾਦ, ਟੋਸਟ ਪ੍ਰਸ਼ਾਦ ਹੋਇਆ, ਸ਼ਬਦ ਸੁਣੇ, ਆਨੰਦ ਆਇਆ। 6 ਵਜੇ ਉਹਨਾਂ ਨੇ ਸਾਨੂੰ ਭੇਜਤਾ ਬਾਹਰ, ਜਿਹਨਾਂ ਨੂੰ ਨਹੀਂ ਪ੍ਰਸ਼ਾਦ ਮਿਲਿਆ ਉਹ ਬਾਹਰ ਜਾ ਕੇ ਲਓ। ਪਹਿਲੀ ਗੁੱਡ ਨਿਊਜ਼ ਤਾਂ ਸਾਡੀ ਇਹ ਹੋ ਗਈ। ਤਾਂ ਮੈਂ ਕਿਹਾ ਹੁਣ ਦੂਸਰੀ ਗੁੱਡ ਨਿਊਜ਼ ਕੀ ਹੋ ਸਕਦੀ ਆ? ਉਹ ਕਾਫੀ ਟਾਈਮ ਪਹਿਲਾਂ ਮੈਂ ਸਤਸੰਗ ਤੇ ਗਈ ਸੀ, ਕਿਸੇ ਨਾਲ ਮੇਰੀ ਗੱਲ ਹੋਈ ਸੀ, ਤਾਂ ਮੈਂ ਕਿਹਾ ਸੀ ਮੈਨੂੰ ਗੁਰੂ ਜੀ ਨਾ ਫੋਟੋ ਸਰੂਪ ਜੇ ਆਣਗੇ ਤਾਂ ਮੈਨੂੰ ਭੇਜਿਓ। ਉਹ ਕਹਿੰਦੇ ਕੋਈ ਗੱਲ ਨਹੀਂ। ਮੁੜ ਕੇ 5-6 ਮਹੀਨੇ ਹੋ ਗਏ, ਸਾਲ ਹੀ ਹੋ ਗਿਆ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ। ਉਹ ਕੱਲ 28 ਮਈ ਸੀ, ਜਿੱਦਾਂ ਕਹਿ ਲਓ ਗੁਰੂ ਜੀ ਨੇ ਮੈਸੇਜ ਕੀਤਾ ਸੀਗਾ, ਤੇਰੇ ਘਰ ਖੁਸ਼ਖਬਰੀ ਆਣੀ ਹੈ। ਉਹ ਅਚਾਨਕ ਹੀ ਕੱਲ ਕਿਸੇ ਆਂਟੀ ਰਾਹੀਂ ਉਹਨਾਂ ਨੇ ਮੈਨੂੰ ਭੇਜੇ ਤਿੰਨ ਸਰੂਪ ਗੁਰੂ ਜੀ ਦੇ, ਤਿੰਨ ਜਾਂ ਚਾਰ ਸਰੂਪ ਭੇਜੇ ਮੈਨੂੰ। ਮੈਂ ਇੰਨੀ ਖੁਸ਼, ਮੈਂ ਇੰਨੀ ਖੁਸ਼, ਮੈਂ ਕਿਹਾ ਗੁਰੂ ਜੀ ਕਹਿੰਦੇ ਸੀ ਹਨਾ ਵੀ ਤੈਨੂੰ ਖੁਸ਼ਖਬਰੀ ਮਿਲਣੀ। ਮੈਂ ਕਿਹਾ ਦੋਨੋਂ ਖੁਸ਼ਖਬਰੀਆਂ ਮੇਰੀਆਂ ਪੂਰੀਆਂ ਹੋ ਗਈਆਂ। ਚਲੋ, ਮੈਂ ਸਤਸੰਗ ਦੇ ਵਿੱਚ ਨਾ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ। ਮੈਂ ਜਿੰਨਾ ਸ਼ੁਕਰਾਨਾ ਕਰਾਂ ਗੁਰੂ ਜੀ, ਉਨਾ ਹੀ ਘੱਟ ਹੈ। ਗੁਰੂ ਜੀ ਇੰਨਾ ਬਲੈਸ ਕਰਦੇ, ਇੰਨਾ ਬਲੈਸ ਕਰਦੇ ਨਾ, ਮੈਨੂੰ ਗੁਰੂ ਜੀ ਤੇ ਬਹੁਤ ਵਿਸ਼ਵਾਸ ਹੈ। ਗੁਰੂ ਜੀ ਏਦਾਂ ਹੀ ਸਾਡੇ ਸਿਰ ਤੇ ਹੱਥ ਰੱਖਿਓ। ਅਸੀਂ ਇਨਸਾਨ ਆ, ਸਮਝ ਨਹੀਂ ਸਕਦੇ। ਗੁਰੂ ਜੀ ਝੱਟ ਕੰਮ ਪੂਰਾ ਕਰ ਦਿੰਦੇ ਆ, ਸਾਨੂੰ ਪਤਾ ਹੀ ਨਹੀਂ ਚੱਲਦਾ ਹੈਗਾ।
ਥੋੜ੍ਹੇ ਦਿਨ ਪਹਿਲਾਂ ਸਾਡੇ ਨਾਲ ਵਾਲੇ ਭਾਬੀ ਜੀ, ਉਹਨਾਂ ਦਾ ਬੇਟਾ ਵਾ ਨਾ, ਉਹਨਾਂ ਨੇ ਵੀ ਸੇਵਾ ਲਿੱਤੀ ਹੋਈ ਆ। ਤੇ ਨਾ ਉਹ ਕਹਿੰਦਾ, ਇਹ ਚਾਚੀ ਜੀ ਗੱਡੀ ਖਾਲੀ ਜਾਣੀ ਆ, ਇਹ ਚੱਲੀਏ? ਮੈਂ ਕਿਹਾ, ਨਹੀਂ, ਰਹਿਣ ਦੇ, ਰਸ਼ ਬਹੁਤ ਹੋਣਾ। ਕਹਿੰਦਾ, ਨਹੀਂ ਚਾਚੀ, ਚਲੋ ਸਵੇਰੇ ਸਵੇਰੇ ਚੱਲਦੇ, ਰਸ਼ ਹੋਇਆ ਕੋਈ ਗੱਲ ਨਹੀਂ। ਤੇ ਅਸੀਂ 26 ਦਾ ਸੰਡੇ ਆਣਾ ਸੀਗਾ ਤੇ ਉਹਦੀ ਸ਼ੁੱਕਰਵਾਰ ਹੀ ਉਹਨੂੰ ਪਤਾ ਲੱਗ ਗਿਆ ਸੀਗਾ ਤੇ ਸ਼ੁੱਕਰਵਾਰ ਸਾਨੂੰ ਗੱਡੀ 'ਚ ਲੈ ਗਿਆ, ਮੈਂ, ਮੇਰੀ ਬੇਟੀ, ਬਾਕੀ ਉਹਦੀ ਭਤੀਜੇ ਦੀ ਫੈਮਿਲੀ ਸਾਰੀ। ਅਸੀਂ ਚਲੇ ਗਏ, ਨਾਲ ਮੇਰੀ ਦਰਾਣੀ, ਨਾਲ ਉਹਦਾ ਬੇਟਾ। ਤੇ ਗੱਡੀ 'ਚ ਮੈਂ ਕਿਹਾ ਜਗ੍ਹਾ ਨਹੀਂ ਹੋਣੀ, ਕਹਿੰਦੇ ਕੁਛ ਨਹੀਂ ਹੁੰਦਾ, ਤੁਸੀਂ ਪਤਲੇ ਪਤਲੇ ਹੈਗੇ, ਆ ਜਾਣਾ ਵਿੱਚ, ਅਸੀਂ ਬੈਠ ਕੇ ਚਲੇ ਗਏ। ਤਾਂ 7:30, 7:45 ਅਸੀਂ ਘਰੋਂ ਨਿਕਲੇ ਤੇ ਅਸੀਂ 9:15 ਤੱਕ ਅਸੀਂ ਉੱਥੇ ਪਹੁੰਚ ਗਏ। ਤੇ ਸੇਵਾਦਾਰ ਪਹਿਲੇ ਹੀ ਦੇਖ ਕੇ ਕਹਿੰਦੇ, ਤੁਸੀਂ ਏਦਾਂ ਕਰੋ ਜੀ, ਇਹ ਆਹ ਪਾਸਿਓਂ ਨਾ ਜਾਓ, ਤੁਸੀਂ ਉਹ VIP ਵਾਲੇ ਪਾਸੇ ਹੋ ਜਾਓ। ਮੈਂ ਇੰਨੀ ਖੁਸ਼, ਮੈਂ ਕਿਹਾ ਗੁਰੂ ਜੀ ਤੁਸੀਂ ਬੜੀ ਜਲਦੀ ਸੁਣੀ ਮੇਰੀ। ਮੈਂ ਤਾਂ ਹਾਲੇ ਆਪਣੇ ਮਨ 'ਚ ਕਿਹਾ ਸੀਗਾ ਵੀ ਜੇ 26 ਤਰੀਕ ਨੂੰ ਖੁੱਲ੍ਹੇ ਦਰਸ਼ਨ ਦੇਣੇ ਹੋਊਗੇ ਤਾਂ ਬੁਲਾਈਓ, ਨਹੀਂ ਤਾਂ ਨਹੀਂ। ਮੈਂ ਕਿਹਾ ਕਮਾਲ ਹੀ ਕਰਤਾ, ਅੱਜ ਤਾਂ VIP ਵਾਲੇ ਪਾਸੇ ਤੁਹਾਨੂੰ ਭੇਜਿਆ। ਉਹ ਵਾਕਈ ਵੀ ਉਹਨਾਂ ਨੇ ਜਿੱਥੇ ਗੱਡੀਆਂ ਸਾਡੀਆਂ ਠਹਿਰਾਈਆਂ, ਉੱਥੋਂ ਸਿਰਫ ਇੱਕ ਗਲੀ ਦਾ ਫਾਸਲਾ ਸੀ, ਗੁਰੂ ਜੀ ਦੇ ਸਾਹਮਣੇ ਦਰਬਾਰ ਚੱਲਦਾ, ਅਖੰਡ ਪਾਠ ਚੱਲਦਾ ਸੀ। ਗੁਰੂ ਜੀ ਨੇ ਮੈਨੂੰ ਮੈਸੇਜ ਰਾਹੀਂ ਦੱਸਿਆ ਸੀ, ਮੈਂ ਤੈਨੂੰ ਚਿੱਟੇ ਸਰੂਪ 'ਚ ਦਰਸ਼ਨ ਦੇਣੇ। ਜਦ ਮੈਂ ਉੱਥੇ ਗਈ, ਉਹਨਾਂ ਨੇ ਡੈਕੋਰੇਟ ਸਾਰਾ ਸਫੇਦ ਸਫੇਦ ਫੁੱਲਾਂ ਨਾਲ ਕੀਤਾ ਸੀ। ਖੰਡਾ ਸਾਹਿਬ ਵੀ, ਓਮਕਾਰ ਵੀ, ਸਾਰਾ ਵਾਈਟ ਵਾਈਟ ਨਾਲ ਕੀਤਾ ਸੀ। ਇੰਨਾ ਮਨ ਖੁਸ਼ ਹੋਇਆ, ਸ਼ਾਂਤੀ ਮਿਲੀ, ਸੁਣ ਕੇ ਸੁਖਮਨੀ ਸਾਹਿਬ ਦਾ ਪਾਠ, ਜਿੱਦਾਂ ਕੁਛ ਨਾ ਅੰਦਰੋਂ ਹੋ ਰਿਹਾ ਹੁੰਦਾ ਮੈਨੂੰ। ਮੈਂ ਉੱਥੇ ਜਾ ਕੇ ਇੰਨੇ ਸ਼ਾਂਤ ਬੈਠੀ, ਮਨ ਸ਼ਾਂਤ, ਇੰਨਾ ਯਾਨੀ ਕਿ ਉੱਠਣ ਨੂੰ ਦਿਲ ਨਾ ਕਰੇ, ਪਰ ਸੰਗਤ ਆਈ ਜਾਂਦੀ ਸੀ, ਉਹ ਫਿਰ ਇਸ਼ਾਰਾ ਕਰੀ ਜਾਂਦੇ ਸੀ, ਜਿਹੜਾ ਮੱਥਾ ਟੇਕੀ ਜਾਂਦਾ ਉੱਠ ਕੇ ਜਾਈ ਚੱਲੋ। ਨੀਚੇ ਆ ਗਏ ਅਸੀਂ, ਜਲ ਪ੍ਰਸ਼ਾਦ ਲਿੱਤਾ, ਚਾਹ ਪ੍ਰਸ਼ਾਦ ਪੀਤੀ, ਤਾਂ ਉਹ ਕਹਿੰਦਾ ਜੇ ਲੰਗਰ ਖਾਣਾ ਫਿਰ 2 ਵਜੇ ਤੱਕ ਬੈਠੋ। ਤੇ ਫਿਰ ਉਹ ਮੇਰਾ ਭਤੀਜਾ ਸੀ ਜਿਹੜਾ ਲੈ ਕੇ ਗਿਆ ਅੰਕਲ ਸਾਨੂੰ, ਉਹ ਕਹਿੰਦਾ ਨਹੀਂ ਮੈਨੂੰ ਕੰਮ ਆ, ਵਾਪਸ ਆ ਗਏ। ਤੇ ਉੱਥੋਂ ਵਾਪਸ ਆ ਗਏ ਅਸੀਂ ਇੰਨੇ ਖੁਸ਼। ਮੈਂ ਕਿਹਾ ਗੁਰੂ ਜੀ ਤੁਸੀਂ ਤਾਂ ਬਹੁਤ ਜਲਦੀ ਸੁਣਦੇ ਆ, ਹਾਲੇ ਤਾਂ ਮੈਂ ਆਪਣੇ ਮਨ 'ਚ ਹੀ ਸੋਚਿਆ ਸੀਗਾ, ਤੁਸੀਂ ਤਾਂ 1 ਮਿੰਟ ਲਾਇਆ ਵੀ ਮੈਨੂੰ ਖੁੱਲ੍ਹੇ ਦਰਸ਼ਨ ਕਰਾਤੇ, ਜਲ ਪ੍ਰਸ਼ਾਦ, ਚਾਹ ਪ੍ਰਸ਼ਾਦ ਸਭ ਕੁਛ ਕਰਾਤਾ। ਵਾਕਈ ਗੁਰੂ ਜੀ ਤੁਸੀਂ ਬਹੁਤ ਜ਼ਿਆਦਾ ਜਲਦੀ ਸੁਣਦੇ ਆ ਤੇ ਬਹੁਤ ਜ਼ਿਆਦਾ ਬਲੈਸ ਕਰਦੇ ਆ। ਏਦਾਂ ਹੀ ਸਾਡੇ ਅੰਗ ਸੰਗ ਨਾਲ ਰਹੀਓ ਗੁਰੂ ਜੀ। ਮੈਂ ਉਹ ਆਂਟੀ ਜੀ ਦਾ ਵੀ ਸ਼ੁਕਰਗੁਜ਼ਾਰ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਸਤਸੰਗ ਪਹਿਲਾਂ ਵੀ ਅਟੈਂਡ ਕਰਾ ਕੇ ਤੁਹਾਡੀ ਸਾਰੀ ਸੰਗਤ ਜੀ ਦਾ ਸੁਣਾਇਆ, ਤਾਂ ਦੂਸਰਾ ਸਤਸੰਗ ਵੀ ਹੁਣ ਸੰਗਤ ਜੀ ਸੁਣਦਾ। ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ, ਧੰਨਵਾਦ ਦਿੰਦੀ ਹਾਂ। ਉਹਨਾਂ ਨੂੰ ਵੀ ਗੁਰੂ ਜੀ ਬਲੈਸ ਕਰਨ, ਉਹਨਾਂ ਦੀ ਵੀ ਇੱਛਾ ਪੂਰੀਆਂ ਕਰਨ। ਮੈਂ ਆਪਣੀ ਫਰੈਂਡ ਦਾ ਵੀ ਧੰਨਵਾਦ ਕਰਦੀ ਹਾਂ ਜਿਹਨੇ ਮੈਨੂੰ ਕਿਹਾ ਵੀ ਤੂੰ ਨਾ ਆਡੀਓ ਆਹ ਸ਼ੁਕਰਾਨਾ ਕਰ, ਸ਼ੁਕਰਾਨੇ 'ਚ ਬਹੁਤ ਤਾਕਤ ਆ, ਵਾਕਈ ਬਹੁਤ ਤਾਕਤ ਆ। ਜੈ ਗੁਰੂ ਜੀ ਜੈ। ਮੈਂ ਇੱਥੇ ਆਪਣੇ ਬਾਣੀ ਨੂੰ ਵਿਰਾਮ ਦਿੰਦੀ ਹਾਂ, ਓਮ ਨਮੋ ਮੰਤਰ ਦੇ ਨਾਲ ਸਮਾਪਤੀ ਕਰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਏ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਏ। ਜੈ ਗੁਰੂ ਕਾ ਸ਼ੁਕਰਾਨਾ, ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ। ਜੈ ਗੁਰੂ ਜੀ, ਜੈ ਗੁਰੂ, ਜੈ ਗੁਰੂ ਜੀ।